ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਅਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਨੇ ਕਿਹਾ ਕਿ ਮਾਇਆਪੁਰੀ ਦੇ ਗੁਰਦੁਆਰਾ ਸਾਹਿਬ ਵਿਖੇ ਮੰਦਭਾਵਨਾ ਤਹਿਤ ਦਾਖਲ ਹੋਏ ਇੱਕ ਵਿਅਕਤੀ ਨੂੰ ਸਥਾਨਕ ਸੰਗਤ ਅਤੇ ਦਿੱਲੀ ਕਮੇਟੀ ਦੇ ਮੈਂਬਰਾਂ ਨੇ ਕਾਬੂ ਕਰਕੇ ਪੁਲਿਸ ਦੇ ਹਵਾਲੇ ਕੀਤਾ ਹੈ ਤੇ ਉਸ ਦੇ ਖਿਲਾਫ ਸਖਤ ਕਾਰਵਾਈ ਯਕੀਨੀ ਬਣਾਈ ਜਾਵੇਗੀ। ਘਟਨਾ ਦਾ ਵੇਰਵਾ ਦਿੰਦਿਆਂ ਕਾਹਲੋਂ ਨੇ ਕਿਹਾ ਕਿ ਇੱਕ ਸ਼ਖਸ ਗੁਰਦੁਆਰਾ ਸਾਹਿਬ ਦੀ ਹਦੂਦ ਵਿੱਚ ਦਾਖਲ ਹੋਇਆ ਤੇ ਉਸਨੇ ਆਪਣੀ ਪੈਂਟ ਉਤਾਰ ਕੇ ਉਸ ਨੂੰ ਅੱਗ ਲਗਾਉਣ ਦੀ ਗੱਲ ਆਖੀ। ਉਨ੍ਹਾਂ ਕਿਹਾ ਕਿ ਮੌਕੇ ਤੇ ਮੌਜੂਦ ਸੰਗਤ ਨੇ ਮੁਲਜ਼ਮ ਨੂੰ ਕਾਬੂ ਕੀਤਾ ਤੇ ਪੁਲਿਸ ਦੇ ਹਵਾਲੇ ਕੀਤਾ। ਉਨ੍ਹਾਂ ਇਹ ਵੀ ਕਿਹਾ ਕਿ ਮੁਲਜ਼ਮ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਯਕੀਨੀ ਬਣਾਈ ਜਾਵੇਗੀ।
ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਜਾਨ ਬਸਤੀ ਮਾਇਆਪੁਰੀ, ਉਸ ਵੇਲੇ ਇੱਕ ਸ਼ਖਸ ਜਿਹੜਾ ਹੈ ਉਹ ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦਾ ਹੈ, ਜਿਸ ਦਾ ਨਾਮ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਉਹਦਾ ਨਾਮ ਜੋਗੇਸ਼ ਕੁਮਾਰ ਹੈ। ਉਸਨੇ ਜਾ ਕੇ ਅੰਦਰ ਇੱਕ ਤੇ ਉਹਨੇ ਆਪਣੀ ਪੈਂਟ ਉਤਾਰਨੀ ਸ਼ੁਰੂ ਕਰ ਦਿੱਤੀ, ਦੂਸਰਾ ਉਸਨੇ ਉਸਦੇ ਹੱਥ ਵਿੱਚ ਲਾਈਟਰ ਸੀ, ਇੱਕ ਕੱਪੜੇ ਨੂੰ ਉਸਨੇ ਅੱਗ ਲਗਾਈ ਔਰ ਨਾਲ ਇਹ ਕਿਹਾ ਕਿ ਮੈਂ ਗੁਰਦੁਆਰੇ ਨੂੰ ਅੱਗ ਲਗਾਵਾਂਗਾ। ਇੰਨੀ ਦੇਰ ਨੂੰ ਜਿਹੜਾ ਉੱਥੇ ਸੇਵਾਦਾਰ, ਇੱਕ ਸੇਵਾਦਾਰ ਪਾਠ ਕਰ ਰਹੇ ਸੀ, ਤਾਬਿਆ 'ਚ ਬੈਠੇ ਸੀ ਗੁਰੂ ਮਹਾਰਾਜ ਦੇ, ਔਰ ਦੂਸਰਾ ਸੇਵਾਦਾਰ ਨੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਸਰਦਾਰ ਰਜਿੰਦਰ ਸਿੰਘ ਜੀ, ਉਹਨਾਂ ਨੂੰ ਫੋਨ ਕੀਤਾ ਕਿ ਇਸ ਤਰੀਕੇ ਦੇ ਨਾਲ ਇੱਥੇ ਘਟਨਾ ਵਾਪਰ ਰਹੀ ਹੈ। ਪ੍ਰਧਾਨ ਸਾਹਿਬ ਜਦ ਤੱਕ ਉੱਥੇ ਪਹੁੰਚਦੇ ਆ, ਇੰਨੀ ਦੇਰ ਨੂੰ ਸੰਗਤ ਉੱਥੇ ਜਿਹੜੀ ਇਕੱਠੀ ਹੋ ਜਾਂਦੀ ਆ, ਉਹ ਸੰਗਤ ਉਸ ਨੂੰ ਪਕੜ ਕੇ ਔਰ ਗੁਰਦੁਆਰਾ ਸਾਹਿਬ ਤੋਂ ਨੀਚੇ ਲੈ ਆਉਂਦੇ ਆ, ਥੱਲੇ ਲੈ ਆਉਂਦੇ ਆ। ਉਸ ਦੀ ਤਲਾਸ਼ੀ ਲਈ ਉਸ ਦੀ ਜੇਬ ਦੇ ਵਿੱਚੋਂ ਤੰਬਾਕੂ ਨਿਕਲੇ, ਬੀੜੀ, ਸਿਗਰਟ, ਸਾਰਾ ਕੁਝ ਉਹਦੀ ਜੇਬ ਦੇ ਵਿੱਚ, ਲਾਈਟਰ ਉਹਦੀ ਜੇਬ 'ਚ ਸੀ। ਔਰ ਉਸਨੇ ਜਿਹੜੀ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ, ਉਸ ਦੇ ਹੱਥ ਦੇ ਉੱਤੇ ਵੀ ਉਹਦਾ ਅੱਗ ਦਾ ਜਲਣ ਦਾ ਨਿਸ਼ਾਨ ਜਿਹੜਾ ਆਇਆ। ਜਿਸ ਵੇਲੇ ਪ੍ਰਧਾਨ ਸਾਹਿਬ ਆਏ, ਉੱਥੇ ਸਾਰੀ ਸੰਗਤ ਇਕੱਠੀ ਹੋਈ, ਉਹਨੂੰ ਪੁੱਛਿਆ ਤੇ ਉਸਨੇ ਕਿਹਾ ਜੀ ਮੈਂ ਤੇ ਮੇਰੇ ਪਿੱਛੇ ਤੇ ਬੜੀ ਵੱਡੀ ਤਾਕਤ ਹੈ। ਇਸ ਤਰ੍ਹਾਂ ਦੇ ਕੋਈ ਬਿਆਨਬਾਜ਼ੀਆਂ ਉਹ ਕਰ ਰਿਹਾ ਸੀ ਕਿ ਮੈਂ ਗੁਰਦੁਆਰਾ ਸਾਹਿਬ ਦੇ ਅੱਜ ਆਇਆ, ਇੱਥੇ ਅੱਗ ਲਗਾਣੀ ਹੈ, ਇਹ ਇਸ ਤਰ੍ਹਾਂ ਦੀਆਂ ਗੱਲਾਂ ਉਹਨੇ ਫਿਰ ਵੀ ਕੀਤੀਆਂ। ਜਦੋਂ ਉਸ ਤੋਂ ਬਾਅਦ ਪੁਲਿਸ ਨੂੰ ਇਨਫੋਰਮ ਕੀਤਾ ਗਿਆ, ਪੁਲਿਸ ਆਂਦੀ ਹੈ ਮੌਕੇ ਦੇ ਉੱਤੇ ਔਰ ਪੁਲਿਸ ਨੇ ਉੱਥੋਂ ਲੈ ਕੇ ਪਹਿਲਾਂ ਚੌਂਕੀ 'ਚ ਲੈ ਜਾਂਦੇ ਆ। ਸੰਗਤ ਦਾ ਉੱਥੇ ਬਹੁਤ ਜ਼ਿਆਦਾ ਇਕੱਠ ਹੋ ਗਿਆ, ਪ੍ਰੈਸ਼ਰ ਸੀ। ਉਸ ਤੋਂ ਬਾਅਦ ਉਹਨੂੰ ਫਟਾਫਟ ਸੰਗਤ ਪੁਲਿਸ ਜਿਹੜੀ ਆ ਮਾਇਆਪੁਰੀ ਥਾਣੇ 'ਚ ਲੈ ਆਉਂਦੀ ਆ ਔਰ ਮਾਇਆਪੁਰੀ ਥਾਣੇ ਦੇ ਵਿੱਚ ਵੀ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆ ਇਕੱਠੀ ਹੋਈ। ਮੋਂਟੀ ਜੀ, ਸਾਡੇ ਵਿੱਕੀ ਮਾਨ ਜੀ, ਸਾਰੀ ਸੰਗਤ ਇੱਥੇ, ਬੌਬੀ ਦੁੱਗਲ ਜੀ, ਸਾਰੇ ਇੱਥੇ ਪਹੁੰਚੇ। ਉਸ ਵੇਲੇ ਪੁਲਿਸ ਦੇ ਉੱਤੇ ਸਾਰਿਆਂ ਨੇ ਪ੍ਰੈਸ਼ਰ ਬਣਾਇਆ। ਦਾਸ ਨੂੰ ਫੋਨ ਆਇਆ, ਮੈਂ ਰਸਤੇ 'ਚ ਕਿੱਥੇ ਜਾ ਰਿਹਾ ਸੀ, ਮੈਂ ਗੱਡੀ ਆਪਣੀ ਵਾਪਸ ਮੋੜੀ, ਇੱਥੇ ਪਹੁੰਚੇ। ਇੱਥੇ ਪਹੁੰਚਣ ਤੋਂ ਬਾਅਦ ਇੱਥੇ SHO ਔਰ ACP ਸਾਹਿਬ ਜਿਹੜੇ ਆ ਉਹ ਵੀ ਮੌਕੇ ਦੇ ਉੱਤੇ ਪਹੁੰਚ ਗਏ ਸਨ।
ਉਹਨਾਂ ਦੇ ਨਾਲ ਅਸੀਂ ਜਦੋਂ ਸਾਰੀ ਗੱਲਬਾਤ ਹੋਈ, ਦੱਸੀ ਕਿ ਬਈ ਇਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏ, ਕਿਉਂਕਿ ਇਹ ਕਿਸੇ ਵੀ ਸੂਰਤ ਦੇ ਵਿੱਚ ਗੁਰੂ ਘਰ ਦੀ ਬੇਅਦਬੀ ਕਰੇ ਔਰ ਬਚਣਾ ਨਹੀਂ ਚਾਹੀਦਾ। ਅਸੀਂ ਆਪਣੀ ਕੰਪਲੇਂਟ ਜਿਹੜੀ ਆ ਉਹ ਲਿਖ ਕੇ ਦਿੱਤੀ, ਲਿਖਤੀ ਰੂਪ ਦੇ ਵਿੱਚ, ਔਰ ਹੁਣ ACP ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਜਿਹੜੀਆਂ ਵੀ ਧਾਰਾਂ ਅਸੀਂ ਲਿਖ ਕੇ ਦਿੱਤੀਆਂ ਹੈ, ਉਹਨਾਂ ਨੇ ਕਿਹਾ ਕਿ ਅਸੀਂ ਇਹ ਸਾਰੀਆਂ ਧਾਰਾਵਾਂ ਲਗਾ ਕੇ ਔਰ ਇਸ ਦੇ ਖਿਲਾਫ FIR ਦਰਜ ਕਰਾਂਗੇ ਔਰ ਜੋ ਵੀ ਅਗਲੀ ਬਣਦੀ ਲੀਗਲ ਕਾਰਵਾਈ ਆ ਉਹ ਸਾਰੀ ਉਸ ਸ਼ਖਸ ਦੇ ਉੱਤੇ ਕੀਤੀ ਜਾਏਗੀ। ਸਵਾਲ ਇਹ ਹੈ ਕਿ ਜਦੋਂ ਇੱਕ ਵਾਕਿਆ ਹੁੰਦਾ ਹੈ, ਥਾਣੇ 'ਚ ਲੈ ਕੇ ਆਉਂਦੇ ਆ, ਉਹਦੇ ਨਾਲ ਹੀ ਉਹਦਾ ਪਰਿਵਾਰ ਵੀ ਆ ਜਾਂਦਾ ਹੈ ਔਰ ਨਾਲ ਦੀ ਨਾਲ ਉਹਦੇ ਮੈਡੀਕਲ ਪੇਪਰ ਵੀ ਲੈ ਕੇ ਆ ਜਾਂਦੇ ਆ ਕਿ ਦਿਮਾਗੀ ਤੌਰ ਦੇ ਉੱਤੇ ਠੀਕ ਨਹੀਂ, ਇਹਦਾ ਸੰਤੁਲਨ ਠੀਕ ਨਹੀਂ ਆ। ਇਹ ਅਕਸਰ ਦੇਖਣ ਦੇ ਵਿੱਚ ਆਉਂਦਾ ਹੈ ਕਿ ਜਦੋਂ ਵੀ ਕੋਈ ਗੁਰੂ ਘਰ ਦੇ ਵਿੱਚ ਬੇਅਦਬੀ ਹੁੰਦੀ ਆ ਔਰ ਉਸ ਤੋਂ ਬਾਅਦ ਉਹ ਸ਼ਖਸ ਜਿਹੜਾ ਉਹ ਦਿਮਾਗੀ ਤੌਰ ਦੇ ਉੱਤੇ ਪਰੇਸ਼ਾਨ ਹੈ, ਦਿਮਾਗੀ ਤੌਰ ਤੇ ਉਹਦਾ ਸੰਤੁਲਨ ਠੀਕ ਨਹੀਂ ਆ, ਇਸ ਤਰ੍ਹਾਂ ਦੀਆਂ ਕਹਾਣੀਆਂ ਜਿਹੜੀਆਂ ਬਣਾ ਦਿੱਤੀਆਂ ਜਾਂਦੀਆਂ। ਔਰ ਇਹਦੇ ਵਿੱਚ ਵੀ ਇਹ ਕੋਸ਼ਿਸ਼ ਕੀਤੀ ਗਈ, ਲੇਕਿਨ ਸਾਡਾ ਇੰਨਾ ਪ੍ਰੈਸ਼ਰ ਥਾਣੇ ਦੇ ਉੱਤੇ ਆ, ACP ਸਾਹਿਬ ਦੇ ਉੱਤੇ ਆ, ਔਰ ਜਿੰਨੀ ਸੰਗਤ ਇੱਥੇ ਇਕੱਠੀ ਹੋਈ ਸੀ ਉਸ ਦਾ ਸੰਗਤ ਦਾ ਰੋਸ਼ ਦੇਖ ਕੇ ਉਹਨਾਂ ਨੇ ਤੁਰੰਤ ਫੈਸਲਾ ਲਿਆ ਕਿ ਨਹੀਂ, ਅਸੀਂ ਇਸ ਦੇ ਉੱਤੇ ਕਾਰਵਾਈ ਕਰਾਂਗੇ ਔਰ ਧਾਰਾ ਜਿਹੜੀਆਂ ਸਾਰੀਆਂ ਲਗਾਵਾਂਗੇ ਔਰ ਇਸ ਨੂੰ ਜਿਹੜੀ ਆ ਕਾਰਵਾਈ ਕਰਕੇ ਜੇਲ੍ਹ ਦੇ ਵਿੱਚ ਭੇਜਿਆ ਜਾਏਗਾ।